ਹਾਂਜੀ ਆ ਹਾਂਜੀ, ਉਹ ਮਾਂ ਦਿਖਾ, ਮਾਂ ਮਾਂ ਚਲਾ ਕੇ ਦਿਖਾਓ।
ਹਾਂ, ਉਧਰ ਦੇਖੋ ਆ ਬੇਬੇ, ਚਲਾਇਓ ਚਲਾਇਓ ਚਲਾਇਓ, ਆ ਚਲਾਇਓ ਬੋਲ ਕੇ। ਹਾਂ, ਆ ਦੇਖੋ, ਹਾਂ, ਐਦਾਂ ਪੁਰਾਣੀ ਯਾਦ ਬੇਬੇ ਨੂੰ ਆ ਜਾਂਦੀ ਹੈ, ਨਾਲ ਹੀ ਚਲਾਉਣਾ ਸ਼ੁਰੂ ਕਰ ਦਿੰਦੀ ਜੀ।
ਆ ਚਲਾ ਕੇ, ਆ ਚਲਾ ਕੇ
ਹਾਂ, ਹੂੰ, ਲਓ ਜੀ।
ਆ ਦੇਖੋ, ਚਲਾ ਕੇ ਵੀ ਦਿਖਾਉਣਗੇ।
ਬਥੇਰੀਆਂ
ਹੂੰ,
ਹਾਂਜੀ, ਬਹੁਤ।
ਚਲਾਈਆਂ ਭਾਈ, ਬਥੇਰੀਆਂ ਚਲਾਈਆਂ ਮੈਂ।
ਹਾਂਜੀ,
ਹਾਂਜੀ, ਆ ਆ ਲੋ,
ਆ ਚਲਾਓ ਜੀ ਫਿਰ ਇੱਕ। ਪਹਿਲਾਂ ਚੱਕੀ ਚੱਲਦੀ ਦੇਖੀ ਜੀ, ਹੁਣ ਮਧਾਣੀ ਚੱਲ ਰਹੀ ਹੈ ਜੀ।
ਆ ਮਧਾਣੀ ਚੱਲ ਏਦਾਂ ਘਿਓ ਆ ਜਾਣਾ।
ਹਾਂ, ਦੇਖੋ ਜੀ ਕਿੰਨੀ ਖੁਸ਼ੀ ਦੀ ਲਹਿਰ ਹੈ ਇਹਨਾਂ ਦੇ ਚਿਹਰੇ ਤੇ ਜੀ, ਹੈ ਪੁਰਾਣਾ ਸਮਾਂ ਯਾਦ ਕਰਕੇ ਆਹੀ ਖੁਸ਼ੀਆਂ ਦੇਖਦੇ ਹਾਂ ਜੀ ਅਸੀਂ।
ਹਾਂਜੀ ਹਾਂਜੀ ਹਾਂਜੀ
ਹੂੰ, ਬੇਬੇ ਤੁਸੀਂ ਤਾਂ ਪੂਰੇ ਕਾਇਮ ਹੈ। ਇੱਕ ਵਾਰੀ ਹੋਰ ਚਲਾਇਓ ਇੱਕ ਵਾਰੀ।
ਹਾਂਜੀ, ਆ
ਹਾਂ, ਆ ਭੈਣ ਨੂੰ ਵੀ ਦੇ ਦਿਓ ਆਪਣੀ ਨੂੰ, ਇਹ ਵੀ ਚਲਾ ਦੂ।
ਹਾਂ, ਆ ਲੋ, ਇਹ ਮਾਂ ਚਲਾ।
ਆ ਚਲਾਇਓ ਜਰਾ ਤੁਸੀਂ ਵੀ, ਆ ਦੇਖਿਓ।
ਹਾਂ, ਲੈ ਮਾਂ ਚਲਾ ਦੇ।
ਇਹ ਤਾਂ ਹੌਲੀ ਹੌਲੀ ਚਲਾਊਗੀ, ਇਹ
ਹਾਂ ਜੀ, ਆ ਦੇਖੋ ਐਦਾਂ।
ਇਹ ਹੌਲੀ।
ਹਾਂ, ਅੱਛਾ, ਇਹ ਹੌਲੀ ਚਲਾਉਂਗੇ?
ਤਾਂ ਹੌਲੀ ਚਲਾਊਗੀ।
ਹਾਂਜੀ
ਹਾਂ, ਚੱਕੀ ਬੜੀ ਤੇਜ਼ ਚਲਾਈ ਸੀ। ਅੱਛਾ,
ਹਾਂਜੀ ਹਾਂਜੀ, ਹਰ ਇੱਕ ਆਪਣਾ ਆਪਣਾ ਗੁਰ ਹੈ ਨਾ, ਹਰ ਇੱਕ ਕੰਮ ਦਾ ਵੀ, ਕਿਸੇ ਨੂੰ ਕੋਈ ਇੱਕ ਜ਼ਿਆਦਾ ਆਉਂਦਾ, ਕਿਸੇ ਨੂੰ ਦੂਆ ਜ਼ਿਆਦਾ ਆਉਂਦਾ।
ਹਾਂ ਹਾਂ ਹਾਂ, ਕਹਿੰਦੇ ਦਰੀਆਂ ਦੁਰੀਆਂ ਇਹੀ ਬੁਣਦੇ ਸੀਗੇ।
ਹਾਂ, ਬਹੁਤ, ਹਾਂਜੀ, ਸਾਰੇ ਕੰਮ ਬਹੁਤ ਕਰਦੇ। ਹਾਂਜੀ ਹਾਂਜੀ ਹਾਂਜੀ।
ਹੂੰ।
ਬਸ ਭਾਈ।